ਠੀਕ ਆ ਮੇਰਾ ਭਰਾ ਜੀ।
ਤੂੰ ਕਹਿ ਮਿਲ ਗਿਆ ਅੱਜ ਭਰਾ।
ਮੇਰਾ ਭਰਾ ਮਿਲ ਗਿਆ ਅੱਜ।
ਅਸਲ ਸਕਾ ਭਰਾ ਜੀ, ਸਕਾ ਭਰਾ। ਦੇਖੋ ਤੁਸੀਂ, ਅਸਲ ਤਾਂ ਦਾਦੀਆਂ ਨੂੰ ਪੋਤੇ ਪਿਆਰੇ ਹੀ ਹੁੰਦੇ ਨੇ। ਅਸਲ ਤਾਂ ਇਹ ਬੇਬੇ ਫੋਨ ਤੇ ਹੀ ਰੋਣ ਲੱਗ ਗਈ ਵਿਚਾਰੀ ਵੀ ਮੇਰਾ ਪੁੱਤ ਮਿਲਿਆ ਦਿਓ ਇੱਕ ਵਾਰੀ। ਲੈ ਮਾੜਾ ਜਿਹਾ ਘੇਰਾ ਖੋਲ ਲਿਓ ਜੀ, ਮੇਰੀ ਬੇਨਤੀ ਆ, ਘੇਰਾ ਜ਼ਰੂਰ ਖੋਲ ਲਿਓ। ਮਿਲੋ ਬੇਬੇ ਜੀ, ਮਿਲੋ, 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 ਮਿਲੋ। ਸੰਪਰਕ ਤਾਂ ਜੀ ਸਾਡਾ ਸੰਸਥਾ ਦੇ ਨਾਲ ਪੂਰਾ ਪੰਜਾਬ ਹੀ ਜੁੜਿਆ ਵਾ ਜੀ, ਪੂਰੀ ਦੁਨੀਆ ਚੋਂ ਸੰਗਤ ਜੁੜੀ ਆ। ਜਦੋਂ ਅਸੀਂ ਵੀਡੀਓ ਸ਼ੇਅਰ ਕਰਦੇ ਹਾਂ ਸਾਡੇ ਵੱਖ-ਵੱਖ ਥਾਵਾਂ ਤੋਂ, ਵੈਸੇ ਸਾਨੂੰ ਇਹਨਾਂ ਦੀ ਪਤਾ ਲੱਗ ਗਿਆ ਸੀ ਵੀ ਇਹ ਕਿਹੜੇ ਪਿੰਡ ਦੇ ਨੇ, ਪਰ ਇਹਨਾਂ ਨੇ ਸਾਡੇ ਨਾਲ ਅਪਰੋਚ ਜਿਹੜੀ ਪਹਿਲੇ ਦਿਨ ਕੀਤੀ, ਉਹ ਵੀਡੀਓ ਦੇਖ ਕੇ ਕੀਤੀ ਵੀ ਇਹ ਬੱਚਾ ਸਾਡਾ। ਪਰ ਸਾਨੂੰ ਇਹਨਾਂ ਦਾ ਇਹ ਪਤਾ ਸੀ ਵੀ ਇਹ ਕਿੱਥੋਂ ਦੇ ਨੇ। ਅਸੀਂ ਇਹਨਾਂ ਨੂੰ ਸਰਚ ਕਰ ਰਹੇ ਸੀ, ਇਹਨਾਂ ਦੀ ਸਾਨੂੰ ਕਾਲ ਆਉਂਦੀ ਆ, ਫਿਰ ਇਹਨਾਂ ਨੂੰ ਉਰੇ ਲਿਆਂਦਾ ਗਿਆ ਜੀ, ਹੁਣ ਤੁਹਾਡੇ ਸਾਹਮਣੇ ਨੇ। ਅਸਲ ਇਹਨਾਂ ਨੇ ਇਹੀ ਦੱਸਿਆ ਜੀ, ਮੈਂ ਥੋੜਾ ਜਿਹਾ ਦੱਸ ਦਿੰਦਾ ਵੀਰੇ। ਇਹਨਾਂ ਦਾ ਜਿਹੜਾ ਬਾਪ ਆ ਬੱਚੇ ਦਾ, ਇਹਨਾਂ ਦੋਨਾਂ ਬੇਟਿਆਂ ਦਾ ਜਿਹੜਾ ਬਾਪ ਆ ਜੀ, ਉਹਨੇ ਦੂਜਾ ਵਿਆਹ ਕਰਵਾ ਲਿਆ 2 ਸਾਲ ਪਹਿਲਾਂ। ਦੂਜਾ ਵਿਆਹ ਕਰਾਉਣ ਨਾਲ ਜਿਹੜੀ ਇਹਦੀ ਮਦਰ ਆ, ਉਹਨੇ ਵੀ ਦੂਜਾ ਵਿਆਹ ਕਰਾ ਲਿਆ। ਮਤਲਬ ਦੋਨਾਂ ਨੇ ਕੀ ਕੀਤਾ, ਆਪਣਾ ਆਪਣਾ ਵਿਆਹ ਕਰਾ ਕੇ ਆਪਣੀ ਜ਼ਿੰਦਗੀ ਉਹ ਜੀ ਰਹੇ ਨੇ। ਇਹਦਾ ਬਾਪ ਟਰੱਕ ਡਰਾਈਵਰ ਹੈ ਇਸ ਵਕਤ, ਉਹ ਗੁਹਾਟੀ ਤੋਂ ਤੁਰਿਆ ਵਾ, ਰਸਤੇ 'ਚ ਆ ਕਿਤੇ, ਸੁਣਨ 'ਚ ਆਇਆ ਵੀ ਨੇੜੇ ਹੀ ਆ ਹੁਣ। ਉਸ ਤੋਂ ਬਾਅਦ ਕੀ ਹੁੰਦਾ ਜੀ, ਜਿਹੜੇ ਦੋ ਬੱਚੇ ਸੀ, ਜਿਹੜਾ ਤਾਂ ਛੋਟਾ ਬੱਚਾ ਜੀ, ਇਹਨੂੰ ਤਾਂ ਜੀ ਚਾਚਾ ਮਾੜਾ ਮੋਟਾ ਇਹ ਸਾਂਭਦੇ ਸੀ, ਪਰ ਇਹਨਾਂ ਨੇ ਕਿਸੇ ਰਿਸ਼ਤੇਦਾਰ, ਕਿਸੇ ਦੋਸਤ ਮਿੱਤਰ ਦੇ ਘਰ ਦੇਤਾ। ਸੁਰ ਸਿੰਘ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਨੇੜੇ ਕਿਤੇ ਉੱਥੇ ਸਰਕਾਰੀ ਸਕੂਲ 'ਚ ਬੱਚਾ ਪੜ੍ਹ ਰਿਹਾ। ਉਹ ਮੈਂ ਬੱਚੇ ਨਾਲ ਬਹੁਤ ਗੱਲ ਕੀਤੀ, ਉਹ ਕਹਿੰਦਾ ਮੇਰੇ ਨਾਲ ਕਦੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਮੈਂ ਠੀਕ ਆ, ਮੈਨੂੰ ਕੋਈ ਦੀਦੀ ਪੜ੍ਹਾਉਂਦੇ ਨੇ, ਟਿਊਸ਼ਨ ਵੀ ਪੜ੍ਹਾਉਂਦੇ ਨੇ, ਮੈਂ ਠੀਕ ਆ। ਪਰ ਜਿਹੜਾ ਇਹ ਬੱਚਾ ਜੀ, ਇਹ ਬੱਚਾ ਉਰੇ ਤੱਕ ਕਿਵੇਂ ਪਹੁੰਚਿਆ, ਇਹ ਤਾਂ ਨਾ ਦਾਦੀ ਨੂੰ ਪਤਾ, ਨਾ ਚਾਚੇ ਨੂੰ ਪਤਾ ਜੀ। ਉਹਨਾਂ ਦਾ ਕਹਿਣਾ ਇਹ ਆ, ਇਹ ਚਾਚੇ ਦਾ, ਉਹ ਕਹਿੰਦਾ ਵੀ ਮੈਂ ਇਸ ਬੱਚੇ ਦੇ ਬਾਪ ਦੇ ਨਾਲ ਟਰੱਕ ਤੇ ਗਿਆ ਸੀ, 3 ਮਹੀਨੇ ਲਾ ਕੇ ਆਇਆ, ਵੀ ਮੈਂ ਉਹਨੂੰ ਕਿਹਾ ਵੀ ਤੂੰ ਮੇਰੀ ਇਸ ਬੱਚੇ ਨਾਲ ਗੱਲ ਤਾਂ ਕਰਾ ਦੇ, ਜਸਪ੍ਰੀਤ ਨਾਲ, ਜਸਪ੍ਰੀਤ ਨਾ ਵੱਡੇ ਦਾ ਨਾਮ? ਜਸਕਰਨ ਨਾਲ। ਉਹ ਕਹਿੰਦਾ ਵੀ ਮੈਂ ਸਕੂਲ 'ਚ ਪੜ੍ਹਨ ਲਾਇਆ ਵਾ। ਫਿਰ ਵਿੱਚ ਦੀ ਸੁਣਨ 'ਚ ਆਈ, ਕਹਿੰਦੇ ਵੀ ਇੱਕ ਵਾਰੀ ਉਹਨੇ ਕਿਸੇ ਹੋਰ ਬੱਚਿਆਂ ਨਾਲ ਵੀ ਗੱਲ ਕਰਾਈ।
ਮਾਤਾ ਦੀ ਕਰਾਤੀ ਹੋਰ ਬੱਚੇ ਨਾਲ।
ਉਹਨੇ ਜਿਹੜੇ ਬੱਚੇ ਨਾ, ਜਿਹੜੀ ਲੇਡੀ ਨਾਲ ਵਿਆਹ ਕਰਾਇਆ, ਉਹਦੇ ਦੋ ਬੱਚੇ ਨੇ ਲੇਡੀ ਦੇ, ਉਹਨਾਂ ਨਾਲ ਗੱਲ ਕਰਾਤੀ ਬੇਬੇ ਦੀ ਵੀ ਲੈ ਭਾਈ, ਬੱਚਾ ਬਿਲਕੁਲ ਠੀਕ ਆ।
ਮੈਂ ਕਿਹਾ ਮੇਰਾ ਪੋਤਰਾ ਨਹੀਂ ਗਏ, ਤੁਸੀਂ ਕੀ ਆਂਹਦੇ ਜੋ?
ਕਿੰਨੇ ਕੁ ਮਹੀਨੇ ਪਹਿਲਾਂ ਹੋਈ ਸੀ ਗੱਲ ਇਹ?
ਆ ਥੋੜਾ ਚਿਰ ਹੀ ਹੋਇਆ, 2-3 ਮਹੀਨੇ।
ਹਾਂਜੀ, ਮਤਲਬ ਬੇਬੇ ਨੇ ਪਛਾਣ ਲਿਆ ਵੀ ਇਹ ਮੇਰਾ ਬੱਚਾ ਨਹੀਂ ਹੈਗਾ। ਤੇ ਉਸ ਤੋਂ ਬਾਅਦ ਵੀਰੇ ਫੇਰ ਕੀ ਹੁੰਦਾ ਜੀ, ਫਿਰ ਮਤਲਬ ਉਹਨੇ, ਉਹਦੇ ਬਾਪ ਨੇ ਚਾਚੇ ਨੂੰ ਦੱਸਿਆ ਵੀ ਤੁਹਾਡੀ ਗੱਲ ਨਹੀਂ ਹੋ ਸਕਦੀ। ਜਦੋਂ ਇਹ ਹੱਦ ਤੋਂ ਹੀ ਵੱਧ ਗਏ, ਇਹ ਟੋਕਦੇ ਸੀ ਵੀ ਗੱਲ ਕਰਾਓ, ਉਹ ਗੱਲ ਕਰਾਉਂਦਾ ਨਹੀਂ ਸੀ। ਤਾਂ ਇਹਨੇ ਫਿਰ ਉਹਨੇ ਦੱਸਿਆ ਵੀ ਮੈਂ ਇਹਨੂੰ ਇੰਨੇ ਲੱਖ ਰੁਪਏ 'ਚ ਵੇਚ ਚੁੱਕਿਆ। ਉਹ ਤੁਸੀਂ ਪਰਿਵਾਰ ਨਾਲ ਵੀ ਗੱਲ ਕਰੋ, 3.5 ਲੱਖ ਰੁਪਏ ਦੀ ਗੱਲ ਇਹਨਾਂ ਨੇ ਦੱਸੀ ਆ। ਉਹ ਇਨਵੈਸਟੀਗੇਸ਼ਨ ਤਾਂ ਦੇਖੋ ਤੁਸੀਂ ਸਾਰੇ ਹੱਥ ਤੋਂ ਵੱਡੇ ਹੋ, ਪੁਲਿਸ ਸਾਰੀ ਜਾਂਚ ਕਰੂਗੀ, ਪਰ ਜੇ ਇਹ ਚੀਜ਼ ਹੋਈ ਆ ਤਾਂ ਇਹਨਾਂ ਦੇ ਬਾਪ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ। ਤੇ ਜਿਹੜੀ ਉਹ ਮਨੀ ਸ਼ਰਮਾ ਲੇਡੀ ਆ, ਉਹਦੀ ਜਿਹੜੀ ਮਾਂ, ਉਹ ਵੀ ਇਹਦੇ ਵਿੱਚ ਇਨਵੋਲਵ ਆ। ਦੇਖੋ, ਉਹੀ ਲੈ ਕੇ ਆਈ ਆ ਬੱਚੇ ਨੂੰ। ਤੇ ਤੁਸੀਂ ਸੱਚ ਜਾਣਿਓ, ਬੱਚੇ ਦੇ ਉੱਪਰ ਤਸ਼ੱਦਦ, ਤੁਸੀਂ ਇੱਕ ਚੀਜ਼ ਸਾਰੇ ਭੈਣ ਭਰਾ ਸੋਚਿਓ, ਬੱਚਾ ਘਰ ਦਾ ਗੋਹਾ ਸਾਫ਼ ਕਰ ਦਿੰਦਾ ਸੀ, ਪੋਚਾ ਲਾ ਦਿੰਦਾ ਸੀ। ਤੁਸੀਂ ਇਹ ਸੋਚੋ ਵੀ ਤੇ ਫਿਰ ਤਸ਼ੱਦਦ ਹੁੰਦੀ ਕਿਉਂ ਸੀ? ਤੁਸੀਂ ਕਦੇ ਸੋਚਿਆ ਜੀ ਇਸ ਚੀਜ਼ ਦਾ? ਇਸ ਬੱਚੇ ਦੀ ਅੱਜ ਤੋਂ 3-4 ਮਹੀਨੇ, 6 ਮਹੀਨੇ ਪਹਿਲਾਂ ਬਾਂਹ ਵੀ ਸਾੜੀ ਗਈ, ਇਹਨੂੰ ਗਰਮ ਪਾਣੀ 'ਚ ਧੱਕਾ ਦੇਤਾ ਖਿੱਚ ਕੇ। ਉਹਦੇ ਪਿੱਛੇ ਕਾਰਨ ਕੋਈ ਗਲਤ ਨਿਕਲੂਗਾ। ਤੁਸੀਂ ਸਾਡਾ ਅੱਜ ਕਿਹਾ ਬੋਲ ਯਾਦ ਰੱਖਿਓ, ਜਿਹੜੀ ਚੀਜ਼ ਆਪਾਂ ਅੱਖੀਂ ਨਾ ਦੇਖੀਏ, ਕੰਨੀਂ ਨਾ ਸੁਣੀਏ, ਆਪਾਂ ਉਹ ਬੋਲਣੀ ਨਹੀਂ। ਚਲੋ, ਪਰ 99%, 80% ਕਲੀਅਰ ਆਪਾਂ ਨੂੰ ਜਲਦੀ ਹੋ ਜਾਣਾ ਅੱਜ ਕੱਲ੍ਹ 'ਚ। ਇਸ ਬੱਚੇ ਦੇ ਉੱਪਰ ਹੁੰਦਾ ਕੀ ਸੀ, ਇਹਨੂੰ ਕੁੱਟਿਆ ਕਿਉਂ ਜਾਂਦਾ ਸੀ? ਤੁਸੀਂ ਸੋਚੋ, ਇੱਕ ਬੱਚੇ ਨੂੰ ਇੱਕ ਲੇਡੀ ਕਿਉਂ ਮਾਰਦੀ ਸੀ ਬੈਲਟਾਂ? ਉਹਦੇ ਪਿੱਛੇ ਕਾਰਨ ਕੋਈ ਗਲਤ ਨਿਕਲੂਗਾ। ਤੁਸੀਂ ਸਾਰੇ ਜਾਂਚ ਕਰੋ। ਸਾਡੀ ਇਹ ਪੁਲਿਸ ਅੱਗੇ ਬੇਨਤੀ ਆ ਵੀ ਇਹਨੂੰ ਪੂਰੇ ਧਿਆਨ ਨਾਲ, ਐਂ ਨਾ ਛੱਡਿਆ ਜਾਵੇ ਵੀ ਬੱਚੇ ਦਾ ਪਰਚਾ ਕਰਤਾ, ਬਸ ਲੇਡੀ ਜੇਲ੍ਹ ਵਗ ਗਈ। ਇਹਦੀ ਜਾਂਚ ਪੜਤਾਲ।
ਪਤਾ ਲੱਗੇ ਕਿ ਕੀ ਕਾਰਨ ਸੀ ਇਹਨੂੰ ਕੁੱਟਣ ਮਾਰਨ ਦੇ?
ਕਾਰਨ ਤਾਂ ਦੇਖੋ, ਫਿਲਹਾਲ ਤਾਂ ਜੀ ਮੈਂ ਇਹੀ ਬੋਲੂੰਗਾ ਵੀ ਇਹ ਘਰ ਦਾ ਕੰਮ ਨਹੀਂ ਕਰਦਾ ਸੀ ਔਰ ਕੁੱਤਿਆਂ ਨੂੰ ਚੁੱਪ ਨਹੀਂ ਕਰਾਉਂਦਾ। ਉਹ ਕਹਿੰਦੀ ਤੂੰ ਕੁੱਤਿਆਂ ਨੂੰ ਚੁੱਪ ਨਹੀਂ ਕਰਾਉਂਦਾ, ਬਸ ਇਹ ਤੂੰ ਕੁੱਤਿਆਂ
ਜਿਹੜੇ ਪੈਸੇ ਦਿੱਤੇ ਗਏ ਸੀ, ਉਹ ਕੀ ਕੰਮ ਕਰਾਉਣ ਵਾਸਤੇ ਦਿੱਤੇ ਗਏ ਸੀ, 3.50 ਲੱਖ ਰੁਪਏ ਜਿਹੜੇ?
ਦੇਖੋ, ਉਹ ਪਰਿਵਾਰ ਦਾ ਕਹਿਣਾ ਜੀ ਵੀ ਬਾਪ ਨੇ ਪੈਸੇ ਲੈਤੇ ਨੇ। ਉਹ ਚੀਜ਼ ਤਾਂ ਹੁਣ ਜਦੋਂ ਬਾਪ ਫੜਿਆ ਜਾਊਗਾ ਜਾਂ ਜਦੋਂ ਪੇਸ਼ ਹੋ ਜਾਊਗਾ, ਉਹ ਤਾਂ ਉਹੀ ਦੱਸੂਗਾ ਨਾ ਆ ਕੇ ਜੇ ਉਹਨੇ।
ਕਾਰਨ ਕਿਉਂ ਮੰਨਦੇ ਹੋ? ਬੱਚੇ ਨੂੰ ਵੇਚਣ ਦਾ ਕਾਰਨ ਕੀ ਮੰਨਦੇ ਹੋ?
ਕਾਰਨ ਤਾਂ ਦੇਖੋ, ਇੱਕ ਮਾਂ-ਬਾਪ ਦੋਨੇ ਆਪਸ ਚ ਵੱਖ-ਵੱਖ ਹੋ ਗਏ, ਕੋਈ ਸਾਂਭਣ ਵਾਲਾ ਹੈ ਨਹੀਂ। ਉਹਨਾਂ ਨੇ ਕੀ ਕੀਤਾ, ਇਹਨਾਂ ਨੇ ਉਹ ਵਜਨ ਲੱਗਣ ਲੱਗ ਗਏ ਇਹਨਾਂ ਨੂੰ। ਦੇਖੋ, ਲੋਕ ਇਹਨਾਂ ਨੂੰ ਤਰਸ ਰਹੇ ਨੇ ਬੱਚਿਆਂ ਨੂੰ। ਬਸ ਦੋਨੇ ਨੇ ਜੀ। ਇਹ ਬੇਬੇ ਕਹਿੰਦੀ ਵੀ ਮੇਰੇ ਤੋਂ ਧੱਕੇ ਨਾਲ ਲੈ ਗਿਆ, ਵੀ ਅਸੀਂ ਸਾਂਭਦੇ ਸੀ, ਵੀ ਸਾਤੋਂ ਧੱਕੇ ਨਾਲ ਲੈ ਗਿਆ ਚੱਕ ਕੇ।
ਲੈ ਕੇ ਗਿਆ, ਮੈਂ ਲੜਦਾ, ਮੈਂ ਉਹ ਖੋਹ ਲਿਆ ਪਰਲਾ।
ਕਿਵੇਂ ਵੀਰੇ, ਤੁਹਾਨੂੰ ਉਹਨੇ ਕੀ ਕਹਿ ਕੇ ਲੈ ਕੇ ਗਿਆ?
ਮੈਨੂੰ ਆਂਹਦਾ ਵੀ ਇੱਥੇ ਵੀ ਮੈਨੂੰ ਤੇ ਧੱਕੇ ਨਾਲ
ਮੇਰੇ ਘਰ ਦੀ ਸਾਂਭੂਗੀ, ਸਰਪੰਚਾਂ ਮੈਂਬਰਾਂ 'ਚ ਵੀ ਗੱਲ ਹੋਈ ਆਈ ਇਹ ਤਾਂ ਗੱਲ ਹੁਣ ਹੋਊਗੀ ਤੇ
ਜੀ।
ਇਹ ਮੈਂ ਧੱਕੇ ਨਾਲ, ਇਹ ਤੇ ਮੇਰੇ ਤੋਂ ਫੜਿਆ ਨਹੀਂ ਗਿਆ, ਉਹ ਮੈਂ ਫੜ ਕੇ ਭਜਾ ਕੇ ਲੈ ਗਿਆ ਬਾਹਰ। ਇਹ ਦਬਾ ਦਬ ਮੋਟਰਸਾਈਕਲ ਭਜਾ ਕੇ ਤੇ ਪਤਾ ਨਹੀਂ ਲੱਗਣ ਦਿੱਤਾ।
ਜੋ ਬੋਲਣਾ ਸੱਚ ਬੋਲਣਾ, ਇੱਕ ਇੱਕ ਗੱਲ।
ਹਾਂਜੀ।
ਤੁਹਾਨੂੰ ਉਹਨੇ ਟਰੱਕ ਦੇ ਵਿੱਚ ਬਹਿ ਕੇ ਕਹੀ ਇਹ ਗੱਲ ਵੀ ਇਹਨੇ ਵੇਚਿਆ?
ਹਾਂਜੀ, ਮੈਨੂੰ ਕਹੀ ਆ ਸਰ। ਮੈਨੂੰ ਕਿਹਾ ਵੀ ਮੈਂ ਪੁੱਛਿਆ ਵੀ ਮੁੰਡਾ ਆਪਣਾ ਕਿੱਥੇ ਆ, ਵੀ ਗੱਲਬਾਤ ਕਰਾ ਦੇ, ਫੋਟੋ ਵੀ ਵਿਖਾ ਦੇ। ਆਂਹਦਾ ਉਹ 3.5 ਲੱਖ ਦਾ ਮੈਂ ਵੇਚਤਾ। ਤੇ
ਇਹਨੂੰ ਫਿਰ ਵੇਚਿਆ ਹੋਊਗਾ ਜਿਹੜੀ ਹੁਣ ਅੱਜ
3.5 ਲੱਖ ਰੁਪਈਆ ਮੈਨੂੰ ਆਖਿਆ ਨਾ ਜਦੋਂ, ਮੈਂ ਕਿਹਾ ਚੱਲ ਇੱਕ ਵਾਰ ਚੱਲ ਵੇਚਿਆ ਵੀ ਆ, ਮੈਨੂੰ ਵਿਖਾ ਹੀ ਦੇ, ਅਗਲਾ ਨਾ ਦਊ ਤੇ ਨਾ ਸਹੀ। ਫਿਰ ਆਂਹਦਾ ਉਹ ਇੱਥੇ ਨਹੀਂ ਗਾ, ਮੇਰੀ ਸਾਲੀ ਆ ਗਾਂਹ, ਸਾਲੀ ਕੋਲ ਹੀ ਆ। ਤੇ ਬਾਅਦ ਚ ਵੀ ਇੰਨਾ ਪਤਾ ਲੱਗਾ ਮੁੜ ਕੇ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਪੁੱਛਦੇ ਰਹੇ ਅਸੀਂ। ਤੇ
ਬਾਕੀ ਤੁਸੀਂ ਕੋਈ ਵੀ ਗੱਲ ਕਰਨੀ ਹੈ ਵੀਰੇ, ਕਰ ਸਕਦੇ ਹੋ ਜੀ, ਹਨਾ। ਹਾਂਜੀ, ਬਾਹਰ ਕਰ ਲਿਓ ਵੀਰੇ, ਕੋਈ ਗੱਲ ਨਹੀਂ। ਪੁੱਤ, ਖੁਸ਼ ਹੋ ਦੋਨੇ ਜਾਣੇ? ਜਸਕਰਨ ਪੁੱਤ, ਤੈਨੂੰ ਦੇਖਣ ਲਈ ਨਾ ਬਹੁਤ ਸੰਗਤ ਪਿਆਰ ਕਰਦੀ ਹੈ ਤੈਨੂੰ। ਤੁਸੀਂ ਕੋਈ ਵੀ ਗੱਲ, ਹਾਂਜੀ।
ਨਿੱਕੇ ਨੂੰ ਪੁੱਛ ਲਓ ਕਿਵੇਂ ਲੈ ਕੇ ਗਿਆ ਏ।
ਬਸ 2 ਮਿੰਟ ਦੇ ਦੇ। ਅੱਛਾ, ਕਰ ਲਓ ਜੀ, ਕਰ ਲਓ, ਕਰ ਲਓ।
ਨਾ ਨਾ, ਤੁਹਾਡੀ।
ਅੱਛਾ, ਠੀਕ ਹੈ ਜੀ, ਲਓ ਮੈਂ ਖੜ੍ਹ ਜਾਣਾ।
ਤੁਸੀਂ ਇਹਨੂੰ ਹੀ ਪੁੱਛ ਸਕਦੇ ਨਿੱਕੇ।
ਹਾਂ, 1 ਮਿੰਟ ਪੁੱਛਦੇ ਜੀ।
ਆਪੇ ਤੁਹਾਨੂੰ ਦੱਸ ਦੂਗਾ ਵੀ ਚਾਚਾ ਲੜਿਆ ਹੈ ਕਿ ਨਹੀਂ ਲੜਿਆ।
ਮਾਈਕ ਆਈਡੀਆ ਨਾਲ ਕਰਨੀ ਆ।
ਅੱਛਾ, ਬਸ 2 ਮਿੰਟ, 2 ਮਿੰਟ ਦੇ ਦਿਓ, 2 ਮਿੰਟ ਦੇ ਦਿਓ, 2 ਮਿੰਟ। ਬੇਟਾ ਜੀ, ਤੁਹਾਨੂੰ ਪੁੱਤ ਦੇਖਣ ਲਈ ਨਾ ਬਹੁਤ ਸੰਗਤ, ਕੀ ਤੁਸੀਂ ਸਾਰੀ ਸੰਗਤ ਨੂੰ ਦੱਸ ਦਿਓ ਵੀ ਮੈਂ ਠੀਕ ਆ ਹੁਣ। ਦੱਸ ਦਿਓ ਪੁੱਤ, ਬੋਲ ਕੇ ਦੱਸ ਦਿਓ।
ਹੀ ਆ ਗਏ ਨਾ, ਆਵੇ।
ਦੱਸ ਦਿਓ ਪੁੱਤ।
ਆਵੇ ਤੇਰਾ ਚਾਚਾ, ਦਾਦੀ।
ਦੱਸ ਦਿਓ ਬੇਟਾ।
ਦੱਸ ਦੇ।
ਤੁਸੀਂ ਕਹੋ, ਵੀਰੇ ਨੂੰ ਕਹੋ, ਤੁਸੀਂ ਦੱਸ ਦਿਓ ਬੋਲ ਕੇ।
ਕਹਿ ਦੇ, ਕਹਿ ਦੇ।
ਕਹਿ ਦੇ ਜੱਗਿਆ ਕੋਈ ਨਹੀਂ, ਫਿਰ ਕੀ ਡਰ ਹੋਈ ਗਿਆ ਕਰਨੀ ਆ।
ਠੀਕ ਆ ਮੇਰਾ ਭਰਾ ਜੀ।
ਤੂੰ ਕਹਿ ਮਿਲ ਗਿਆ ਅੱਜ ਭਰਾ।
ਮੇਰਾ ਭਰਾ ਮਿਲ ਗਿਆ ਅੱਜ।
ਤੇਰਾ ਨਾਮ ਕੱਚਾ ਜੱਗਾ ਪੁੱਤ? ਠੀਕ ਹੈ। ਇਹਨੂੰ ਕੀ ਕਹਿੰਦੇ ਸੀ ਘਰੇ?
ਕੰਨੂ। ਕੰਨੂ।
ਕੰਨੂ ਤੇ ਜੱਗਾ ਅੱਜ ਇਕੱਠੇ ਹੋ ਗਏ ਹੈਂ। ਚਲੋ ਬੇਟਾ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਵਾਹਿਗੁਰੂ। ਅਸਲ ਨਾ ਜੀ, ਤੁਸੀਂ ਇਹ ਆਈਡੀਆ ਲਾ ਕੇ ਦੇਖੋ ਇੱਕ ਵਾਰੀ ਅੱਖਾਂ ਬੰਦ ਕਰਕੇ ਵੀ ਜਿਹਦੇ ਤਨ ਤੇ ਇਹ ਚੀਜ਼ ਹੋਈ ਆ, ਉਹਨੇ ਹੰਢਾਈ ਕਿਵੇਂ ਹੋਊ ਸਾਲ ਡੇਢ ਸਾਲ। 1 ਮਿੰਟ ਕੱਟਣਾ ਔਖਾ ਜੀ, ਕੁੱਟ ਖਾ ਕੇ ਯਾਰ ਪੈਣਾ, ਉਹਨੇ ਸਾਲ ਕਿਵੇਂ ਹੰਢਾਇਆ ਹੋਊ ਮਾਸੂਮ ਬੱਚੇ ਨੇ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੂੰ ਰੋਕਦਾ ਨਹੀਂ ਸੀ ਉਹਨੂੰ ਵੀ ਤੁਸੀਂ ਮੈਨੂੰ ਕੁੱਟੋ ਨਾ? ਕਹਿੰਦਾ ਜੀ ਮੈਂ ਨਹੀਂ ਕੁਛ ਕਹਿੰਦਾ ਜੀ। ਮਤਲਬ ਡਰਦਾ ਹੀ ਇੰਨਾ ਸੀ ਬੱਚਾ ਉਸ ਲੇਡੀ ਤੋਂ, ਜਲਾਦ ਲੇਡੀ ਉਹ ਕਹਾਂਗੇ। ਵੀਰੇ, ਮੇਰਾ ਨਾਮ ਹੈਗਾ ਜੀ ਪਾਲ ਸਿੰਘ ਖਰੋੜ, ਆਪਣਾ ਫਰਜ਼ ਸੇਵਾ ਸੁਸਾਇਟੀ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਜੀ, ਭਾਦਸੋਂ ਰੋਡ ਦੇ ਉੱਪਰ ਸੰਸਥਾ ਜੀ। ਪਿਛਲੇ 5 ਸਾਲ ਤੋਂ ਜਿਹੜੇ ਬੰਧੂਆ ਮਜ਼ਦੂਰ, ਲਾਵਾਰਸ, ਮੰਦਬੁੱਧੀ ਇਨਸਾਨਾਂ ਲਈ ਸੰਸਥਾ ਕੰਮ ਕਰ ਰਹੀ ਹੈ ਜੀ।
ਪਾਲ ਜੀ, ਇਹ ਬੱਚੇ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ ਕਰੀਬ 4-5 ਦਿਨ ਪਹਿਲਾਂ, ਅੱਜ ਇਸ 'ਚ ਨਵਾਂ ਕੀ ਮੋੜ ਸਾਹਮਣੇ ਆਇਆ?
ਅਸਲ ਇਹਦੇ ਵਿੱਚ ਅੱਜ ਸਾਨੂੰ ਇਹਦੀ ਦਾਦੀ ਤੇ ਇਹਦਾ ਚਾਚਾ ਤੇ ਛੋਟਾ ਭਰਾ ਮਿਲਦਾ ਜੀ। ਅਸਲ ਬੱਚੇ ਦਾ ਪਰਿਵਾਰ ਮਿਲਦਾ ਤਾਂ ਉੱਥੋਂ ਇਹ ਚੀਜ਼ ਪਤਾ ਲੱਗਦੀ ਆ ਵੀ ਜਿਹੜਾ ਇਹਦਾ ਫਾਦਰ ਆ, ਉਹਨੇ ਆਪਣਾ ਵਿਆਹ ਕਰਵਾ ਲਿਆ ਕਿਤੇ ਤੇ ਇਹਦੀ ਮਦਰ ਨੇ ਆਪਣਾ ਕਰਾ ਲਿਆ। ਤਾਂ ਇਹ ਦੋ ਭਰਾ ਨੇ ਜੀ। ਔਰ ਦੱਸਣਾ ਚਾਹੁੰਦੇ ਆ ਜੀ, ਇਹ ਜ਼ਿਮੀਂਦਾਰ ਪਰਿਵਾਰ ਨਾਲ, ਖੇਤੀਬਾੜੀ ਕਰਨ ਵਾਲਾ ਪਰਿਵਾਰ ਨਾਲ ਸੰਬੰਧਿਤ ਨੇ ਜੀ। ਇਹ ਖੇਤੀ ਕਰਦੇ ਸੀ ਇਹਦੇ ਮਾਂ-ਬਾਪ ਬੱਚੇ ਦੇ, ਔਰ ਇਹ ਵੀ ਬੱਚਾ ਜ਼ਿਮੀਂਦਾਰ ਪਰਿਵਾਰ ਦੇ ਨਾਲ। ਉਸ ਤੋਂ ਬਾਅਦ ਕੀ ਹੁੰਦਾ ਜੀ, ਇਸ ਬੱਚੇ ਦੇ ਉੱਪਰ ਜਦੋਂ ਇਹਦੀ ਦਾਦੀ ਮਿਲਦੀ ਆ ਸਾਨੂੰ, ਤਾਂ ਦਾਦੀ ਨੇ ਦੱਸਿਆ ਵੀ ਪਿਛਲੇ 1 ਸਾਲ ਤੋਂ ਬੱਚਾ ਸਾਨੂੰ ਮਿਲਾਇਆ ਹੀ ਨਹੀਂ ਜਾ ਰਿਹਾ, ਵੀ ਮੇਰੇ ਪੁੱਤ ਨੇ ਹੀ ਵੇਚਤਾ ਬੱਚਾ। ਤਾਂ ਉਹਨਾਂ ਨੇ ਇਹ ਵੀ ਦੱਸਿਆ ਚਾਚੇ ਨੇ ਵੀ ਇਹ ਜਿਹੜਾ ਮੇਰਾ ਭਰਾ, ਮਤਲਬ ਚਾਚਾ ਕਹਿੰਦਾ ਵੀ ਮੈਂ ਟਰੱਕ ਤੇ ਉਹਦੇ ਨਾਲ ਗਿਆ ਸੀ ਬਹਾਨੇ ਨਾਲ, ਉਹਨੂੰ ਕਿਹਾ ਵੀ ਤੂੰ ਮੈਨੂੰ ਬੱਚਾ ਤਾਂ ਮਿਲਾ ਦੇ, ਮੇਰੀ ਗੱਲ ਕਰਾ ਦੇ। ਕਹਿੰਦਾ ਪਰ ਉਹਨੇ ਮੈਨੂੰ ਲਾਸਟ 'ਚ ਖਿੱਝ ਕੇ ਇਹ ਗੱਲ ਕਹੀ, ਪਹਿਲਾਂ ਤਾਂ 1 ਸਾਲ ਤੋਂ ਗੱਲ ਨਹੀਂ ਕਰਾਈ, ਮਿਲਾਇਆ ਨਹੀਂ, ਬਹਾਨੇ ਲਾਉਂਦਾ ਰਿਹਾ, ਵੱਖ-ਵੱਖ ਝੂਠ ਬੋਲਦਾ ਰਿਹਾ। ਵੀ 1 ਸਾਲ ਬਾਅਦ ਜਦੋਂ ਮੈਂ ਟਰੱਕ ਤੇ ਗਿਆ, ਉਹਨੇ ਮੈਨੂੰ ਉੱਥੇ ਕਿਹਾ ਖਿੱਝ ਕੇ ਵੀ ਤੁਹਾਡੀ ਗੱਲ ਨਹੀਂ ਹੋ ਸਕਦੀ ਤੇ ਮੈਂ ਬੱਚਾ 3.5 ਲੱਖ ਰੁਪਏ ਦੇ ਵਿੱਚ ਵੇਚ ਚੁੱਕਿਆ ਜੀ।
ਤੁਹਾਨੂੰ ਕਿਵੇਂ ਪਤਾ? ਬਾਪ ਕਿੱਥੇ ਇਸ ਟਾਈਮ ਤੇ ਇਹਦਾ?
ਬਾਪ ਵੀਰੇ ਟਰੱਕ ਡਰਾਈਵਰ ਆ ਉਹ, ਹੁਣ ਉਹਦੀ 1-2 ਦਿਨ ਦੇ ਵਿੱਚ ਆਉਣ ਦੇ ਚਾਂਸ ਨੇ ਜੀ। ਅਸੀਂ ਇਹ ਬੇਨਤੀ ਕਰਦੇ ਹਾਂ ਮੀਡੀਆ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਇਹਦੀ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ। ਦੇਖੋ, ਜੇਕਰ ਬੱਚੇ ਨੂੰ ਵੇਚਿਆ ਗਿਆ ਤਾਂ ਬੱਚੇ ਦੇ ਬਾਪ ਦੇ ਉੱਪਰ ਮਾਂ ਨੇ ਵੀ ਮੰਗ ਕੀਤੀ, ਚਾਚੇ ਨੇ ਵੀ ਮੰਗ ਕੀਤੀ ਵੀ ਬੱਚੇ ਦੇ ਬਾਪ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹਨੂੰ ਵੇਚਿਆ ਉਹ ਮਨੀ ਸ਼ਰਮਾ ਦੀ ਮਾਂ ਜਾਂ ਜਿਹਨੂੰ ਵੀ ਵੇਚਿਆ, ਅਸੀਂ ਇਹ ਬੇਨਤੀ ਕਰਾਂਗੇ ਉਹਨਾਂ ਨੂੰ ਜ਼ਰੂਰ ਜਿਹੜਾ ਬਣਦੀ ਸਜ਼ਾ ਦਿੱਤੀ ਜਾਵੇ। ਦੇਖੋ, ਬੱਚੇ ਦੇ ਉੱਪਰ ਇੰਨਾ ਤਸ਼ੱਦਦ ਹੋਇਆ, ਇੱਕ ਵਾਰੀ ਦੁਨੀਆ ਹਿੱਲ ਗਈ ਵੀ ਇੱਕ ਬੱਚੇ ਨੇ ਸਾਲ ਡੇਢ ਸਾਲ ਕਿਵੇਂ ਕੱਟਿਆ ਹੋਊਗਾ, ਇੱਕ ਇੱਕ ਦਿਨ, ਇੱਕ ਇੱਕ ਪਲ ਕਿਵੇਂ ਉਸ ਜਿਹੜੀ ਜਲਾਦ ਇਨਸਾਨਾਂ ਤੋਂ ਕਿਵੇਂ ਤਸ਼ੱਦਦ ਝੱਲੀ ਹੋਊਗੀ। ਤੁਸੀਂ ਇਹ ਸਾਰੇ ਭੈਣ ਭਰਾ ਆਪਾਂ ਬੱਚਿਆਂ ਵਾਲੇ, ਆਪਾਂ ਸੋਚ ਕੇ ਦੇਖੀਏ।
ਤੁਸੀਂ ਪਰਿਵਾਰ ਨਾਲ ਗੱਲਬਾਤ ਕੀਤੀ, ਕਾਰਨ ਕੀ ਸੀ ਬੱਚੇ ਨੂੰ ਵੇਚਣ ਦਾ?
ਵੀ ਕਾਰਨ ਤਾਂ ਇਹ ਸੀਗਾ ਜੀ, ਦੇਖੋ, ਜਿਹੜੇ ਮਾਂ-ਬਾਪ ਨੇ ਬੱਚੇ ਦੇ, ਉਹ ਵੱਖ-ਵੱਖ ਹੋ ਗਏ, ਉਹਨਾਂ ਨੇ ਵੱਖ-ਵੱਖ ਵਿਆਹ ਕਰਾ ਲਿਆ।
ਤਾਂ ਉਸ ਤੋਂ ਬਾਅਦ ਇਹ ਦੋਏ ਬੱਚਿਆਂ ਨੂੰ ਸਾਂਭਣ ਵਾਲਾ ਕੋਈ ਨਾ ਮਿਲਿਆ। ਚਾਚਾ ਵੀ ਆਪਣੇ ਕੰਮਾਂ 'ਚ ਬਿਜ਼ੀ, ਦਾਦੀ ਹੁਣ ਬਜ਼ੁਰਗ ਹੋ ਗਈ। ਦਾਦੀ ਨੇ ਕੋਸ਼ਿਸ਼ ਤਾਂ ਕੀਤੀ ਵੀ ਮੈਂ ਸਾਂਭੂਗੀ, ਪਰ ਗਰੀਬੀ ਵੀ ਕਿਤੇ ਨਾ ਕਿਤੇ ਮਾਰਦੀ ਆ। ਉਹਨਾਂ ਨੇ ਇੱਕ ਬੱਚਾ ਕਿਸੇ ਗੁਰਦੁਆਰਾ ਸਾਹਿਬ 'ਚ ਦੇਤਾ, ਛੋਟਾ ਭਰਾ ਜਿਹੜਾ ਬੱਚੇ ਦਾ, ਉਹਦੀ ਉੱਥੇ ਪੜ੍ਹਾਈ ਵੀ ਚੱਲ ਰਹੀ ਆ ਤੇ ਚਲੋ ਉੱਥੇ ਇੱਥੇ ਨਾਲੋਂ ਹਾਲਾਤ ਠੀਕ ਨੇ। ਉਸ ਤੋਂ ਬਾਅਦ ਜਿਹੜਾ ਇਹ ਬੱਚਾ ਸੀ, ਇਹ ਬੱਚਾ ਇਹਦਾ ਬਾਪ ਧੱਕੇ ਨਾਲ ਖੋਹ ਲਿਆ ਦਾਦੀ ਤੋਂ। ਮਤਲਬ ਉਹਨਾਂ ਨੇ ਕਿਹਾ ਵੀ ਅਸੀਂ ਦੇਣਾ ਨਹੀਂ, ਕਹਿੰਦਾ ਵੀ ਮੈਂ ਕਿਸੇ ਸਕੂਲ 'ਚ ਪੜ੍ਹਨ ਪਾਉਣਾ ਵੀ ਉੱਥੇ ਛੱਡਣਾ, ਧੱਕੇ ਨਾਲ ਖੋਹ ਕੇ ਲਿਆ ਕੇ ਉਸ ਤੋਂ ਬਾਅਦ ਅੱਜ ਜਿਹੜਾ ਇਹ ਬੱਚਾ ਮਿਲਦਾ ਤੇ ਦਾਦੀ ਨੇ ਦੱਸਿਆ ਵੀ ਸਾਨੂੰ ਪਤਾ ਲੱਗਿਆ ਵੀ ਇਹਨੇ 3.50 ਲੱਖ ਰੁਪਏ 'ਚ ਬੱਚਾ ਵੇਚਿਆ।
ਪਰਿਵਾਰ ਨਾਲ ਤੁਹਾਡੇ ਨਾਲ ਕਿੱਦਾਂ ਸੰਪਰਕ ਕੀਤੀ?
ਦੇਖੋ, ਪਰਿਵਾਰ ਨੂੰ ਅਸੀਂ ਲੱਭ ਰਹੇ ਸੀਗੇ ਜੀ। ਸਾਨੂੰ ਇਹ ਸੀ ਵੀ ਜਿੰਨਾ ਚਿਰ ਸਾਨੂੰ ਪਰਿਵਾਰ ਨਹੀਂ ਮਿਲਦਾ, ਉਦੋਂ ਹੀ ਗੱਲ ਸਾਰੀ ਪਤਾ ਲੱਗਣੀ ਆ। ਫਿਰ ਪਰਿਵਾਰ ਨੂੰ ਲੱਭਦੇ ਲੱਭਦੇ ਅਸੀਂ ਉੱਥੇ ਤੱਕ ਪਹੁੰਚਦੇ ਹਾਂ। ਹਰੀਕੇ ਪੱਤਨ ਦੇ ਨੇੜੇ ਇੱਕ ਦੋ ਜਿਹੜੇ ਛੋਟੇ ਜਿਹੇ ਗਾਉਂ ਨੇ, ਪਿੰਡ ਨੇ, ਉੱਥੇ ਰਹਿੰਦੇ ਨੇ। ਤਾਂ ਫਿਰ ਸਾਨੂੰ ਕਿਸੇ ਰਿਸ਼ਤੇਦਾਰ ਨੇ ਔਰ ਚਾਚੇ ਨੇ ਵੀਡੀਓ ਸਾਡੀ ਦੇਖ ਕੇ ਕਾਲ ਕੀਤੀ ਵੀ ਅਸੀਂ ਪਰਿਵਾਰ ਵਾਲੇ ਹਾਂ। ਫਿਰ ਸਾਡੀ ਪੱਕੀ ਜਾਂਚ ਪੜਤਾਲ ਹੋਣੀ ਸ਼ੁਰੂ ਹੋ ਗਈ। ਫਿਰ ਅਸੀਂ ਪਰਿਵਾਰ ਨੂੰ ਸਾਡੇ ਕੋਲੇ ਲੈ ਕੇ ਆਉਂਦੇ ਹਾਂ। ਫਿਰ ਅਗਲੀ ਜਿਹੜੀ ਕਾਰਵਾਈ ਤੁਹਾਡੇ ਸਾਹਮਣੇ।
ਬਾਬਾ ਜੀ, ਹੁਣ ਜਿੱਦਾਂ ਪਰਿਵਾਰ ਨੂੰ ਜਿੱਦਾਂ ਸ਼ਹਾਦਤ, ਬੱਚੇ ਨੂੰ ਸ਼ਹਾਦਤ ਹੋਈ ਹੈ, ਬੱਚੇ ਦੇ ਉੱਤੇ ਉਹ ਕੀਤੇ ਗਏ, ਮਾਰ ਕੁੱਟ ਕੀਤੀ ਗਈ, ਤੁਹਾਡੇ ਵੱਲੋਂ ਹੁਣ ਤੁਸੀਂ ਵੀ ਇਹਨੂੰ ਅੱਜ ਪਰਿਵਾਰ ਵੀ ਮਿਲਾ ਰਹੇ ਹੋ, ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਜਾਏਗੀ ਤੇ ਬਾਪ ਦੇ ਘਰ ਜਾਂ?
ਦੇਖੋ ਵੀਰੇ, ਅਸੀਂ ਇਸ ਕੇਸ ਨੂੰ ਐਨ ਪੂਰਾ ਤਰੀਕੇ ਨਾਲ ਲੜਾਂਗੇ ਜੀ। ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਅਸੀਂ ਪਹਿਲਾਂ ਵੀ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਅੱਜ ਤੋਂ 3 ਸਾਲ ਪਹਿਲਾਂ ਇੱਕ ਗੱਜੂ ਮਾਜਰੇ ਪਿੰਡ ਦੇ ਵਿੱਚ ਕੇਸ ਹੋਇਆ ਸੀ। ਇੱਕ ਬੱਚੇ ਨੂੰ ਦੋ ਦਰਿੰਦੇ ਜਿਹੜੇ ਕਹਿ ਦਈਏ ਜਲਾਦ ਇਨਸਾਨ, ਇੱਕ ਉਹਨੂੰ ਤਸ਼ੱਦਦ ਕਰਦੇ ਸੀ ਔਰ ਇੱਕ ਧੀ ਨਾਲ ਗਲਤ ਕਰਦੇ ਸੀ। ਉਹ ਕੇਸ ਵੀ ਅਸੀਂ ਪਿਛਲੇ 3 ਸਾਲ ਤੋਂ ਪੈਰਵਾਈ ਕਰ ਰਹੇ ਹਾਂ ਤੇ ਗੁਰੂ ਸਾਹਿਬ ਸਾਨੂੰ ਤਾਕਤ ਦਿੰਦੇ ਨੇ, ਸੰਗਤ ਦੇ ਸਾਥ ਨਾਲ ਇਹ ਸੰਸਥਾ ਚੱਲ ਰਹੀ ਹੈ ਜੀ। ਸਾਡੇ ਕੋਲ ਇਸ ਟਾਈਮ 150 ਮੈਂਬਰ ਆਲਰੇਡੀ ਰਹਿ ਰਿਹਾ ਸੰਸਥਾ ਦੇ ਵਿੱਚ। ਜਿਹੜੇ ਇਦਾਂ ਹੀ ਘਰਾਂ ਚੋਂ ਛੁਡਾਏ ਨੇ, ਉਹਨਾਂ ਦੀ ਗਿਣਤੀ ਵੀ ਬਹੁਤ ਆ। ਮਤਲਬ ਅਸੀਂ ਇਸ ਕੇਸ ਦੇ ਵਿੱਚ ਪੈਰਵਾਈ ਕਰਾਂਗੇ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਅੱਗੇ, ਦੇਖੋ ਜੇ ਪ੍ਰਸ਼ਾਸਨ ਬਰੀਕੀ ਨਾਲ ਜਾਂਚ ਕਰ ਲੂਗਾ ਤਾਂ ਕਈ ਮੁਜਰਮ ਫੜੇ ਜਾਣਗੇ ਤੇ ਹੋਰ ਪਤਾ ਨਹੀਂ ਕਿੰਨੇ ਕੁ ਬੱਚੇ ਜਿਹੜੇ ਇਦਾਂ ਦੇ ਤਸ਼ੱਦਦ ਚੋਂ ਨਿਕਲ ਸਕਣਗੇ। ਤੇ ਅਸੀਂ ਬੇਨਤੀ ਕਰਦੇ ਹਾਂ ਸਾਡੇ ਆਂਢ ਗੁਆਂਢ, ਸਾਡੇ ਲੋਕਾਂ ਨੂੰ, ਭੈਣ ਭਰਾਵਾਂ ਨੂੰ, ਜੇ ਕਿਤੇ ਇਹੋ ਜਿਹੀ ਗੱਲ ਹੁੰਦੀ ਆ ਤਾਂ ਆਪਣੇ ਆਲੇ ਦੁਆਲੇ ਐਸਡੀਐਮ ਸਾਹਿਬ ਨੂੰ, ਕਿਸੇ ਪ੍ਰਸ਼ਾਸਨ ਨੂੰ, ਕਿਸੇ ਐਸਐਸਪੀ ਸਾਹਿਬ ਨੂੰ, ਕਿਸੇ ਪੁਲਿਸ ਨੂੰ ਜ਼ਰੂਰ ਇਨਫੋਰਮੇਸ਼ਨ ਦਿਓ, ਚਾਹੇ ਗੁਪਤ ਤਰੀਕੇ ਨਾਲ ਦਿਓ। ਜੇਕਰ ਤੁਸੀਂ ਕਿਸੇ ਸੰਸਥਾ ਨੂੰ ਜਾਣਦੇ ਹੋ ਤਾਂ ਸੰਸਥਾ ਨੂੰ ਇਨਫੋਰਮੇਸ਼ਨ ਜ਼ਰੂਰ ਦਿਓ, ਤਾਂ ਜੋ ਆਪਾਂ ਉਹਨਾਂ ਬੱਚਿਆਂ ਨੂੰ ਕੱਢ
ਬੱਚੇ ਨੂੰ ਤੁਸੀਂ ਰਿਕਵਰੀ
ਵੈਲਫੇਅਰ ਵਾਲੇ ਸੀ, ਉਹਨਾਂ ਵੱਲੋਂ ਇਸ ਚੀਜ਼ ਤੇ ਜਿਵੇਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ, ਇਹ ਇਨਫੋਰਮੇਸ਼ਨ ਤੁਹਾਨੂੰ ਮਿਲੀ ਹੈ, ਉਹਨਾਂ ਨੂੰ ਨਹੀਂ ਮਿਲੀ। ਇਸ ਸੰਬੰਧੀ ਤੁਸੀਂ ਕੀ ਕਹਿਣਾ?
ਦੇਖੋ, ਇਹ ਚੀਜ਼ ਦੇ ਉੱਪਰ ਵੀਰੇ, ਦੇਖੋ, ਇਹ ਹੁਣ ਸਾਡੇ ਕੋਲ ਸ਼ਬਦ ਤਾਂ ਕੋਈ ਨਹੀਂ ਬਚਿਆ ਹੈਗਾ, ਪਰ ਇਹ ਚੀਜ਼ ਨਾ ਕਿਤੇ ਨਾ ਕਿਤੇ ਉਹਨਾਂ ਨਾਲ ਸੰਪਰਕ ਵੀ ਨਹੀਂ ਬਣ ਪਾਉਂਦਾ। ਇੱਕ ਬੰਦਾ ਹੁਣ ਸਾਡੀ ਵੀਡੀਓ ਦੇਖਦਾ ਹੁੰਦਾ, ਉਹਨੂੰ ਕਿਤੇ ਨਾ ਕਿਤੇ ਨੇੜੇ ਅਸੀਂ ਲੱਗਦੇ ਹਾਂ ਵੀ ਯਾਰ ਆਹ ਵੀਡੀਓ ਦੇਖਦੇ ਨੇ, ਉਹਨੂੰ ਇਨਫੋਰਮੇਸ਼ਨ ਦਿੰਦੇ ਆ। ਉਹ ਕਿਤੇ ਨਾ ਕਿਤੇ ਦੁਸ਼ਮਣੀ ਤੋਂ ਵੀ ਡਰਦੇ ਹੁੰਦੇ ਨੇ ਇੱਕ ਵੀ ਜੇ ਅਸੀਂ ਪ੍ਰਸ਼ਾਸਨ ਕੋਲੇ ਜਾਵਾਂਗੇ, ਸਾਡਾ ਨਾਮ ਹੀ ਨਾ ਦੱਸਦੇ ਹਨਾ ਕੋਈ। ਸਾਡੇ ਤੇ ਉਹਨਾਂ ਨੂੰ ਵਿਸ਼ਵਾਸ ਹੋ ਗਿਆ। ਸੰਸਥਾ ਪਿਛਲੇ 5 ਸਾਲ ਤੋਂ ਕੰਮ ਕਰ ਰਹੀ ਆ। ਅਸੀਂ ਅੱਜ ਤੱਕ ਇਤਲਾਹ ਦੇਣ ਵਾਲੇ ਬੰਦੇ ਦਾ ਨਾਮ ਕਦੇ ਵੀ ਜਿਹੜਾ ਨਸ਼ਰ ਨਹੀਂ ਕੀਤਾ ਜੀ।
ਹੁਣ ਬੱਚੇ ਨੂੰ ਕਸਟਡੀ ਦੀ ਗੱਲ ਕਰੀਏ, ਕਸਟਡੀ ਕਿੱਦਾਂ ਹੈ ਬੱਚੇ ਦੀ?
ਹੁਣ ਬੱਚੇ ਦੇ ਹਾਲਾਤ ਪਹਿਲਾਂ ਨਾਲੋਂ ਠੀਕ ਨੇ, ਕੋਈ ਜਿਹੜੀ ਡੂੰਘੀ ਤਾਂ ਸੱਟ ਨਹੀਂ ਹੈਗੀ ਔਰ ਜਿਹੜਾ ਇੱਥੋਂ ਸਾੜਿਆ ਗਿਆ ਫੇਸ, ਉਹ ਵੀ ਠੀਕ ਹੋ ਰਿਹਾ। ਇੱਕ ਚੀਜ਼ ਹੋਰ ਦੱਸਣਾ ਚਾਹੁੰਦੇ ਹਾਂ, ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਬੱਚੇ ਦੀ ਬਾਂਹ ਸਾੜੀ ਗਈ ਸੀ। ਇਸ ਲੇਡੀ ਨੇ ਜਿਹੜਾ ਗੁੱਸੇ ਦੇ ਵਿੱਚ ਗਰਮ ਪਾਣੀ 'ਚ ਧੱਕਾ ਦਿੱਤਾ ਸੀ ਬੱਚੇ ਨੂੰ। ਸਾਡੇ ਕੋਲ ਉਹ ਵੀ ਫੋਟੋ ਹੈਗੀ ਆ, ਪੂਰੀ ਬਾਂਹ, ਕਿਉਂਕਿ ਹੁਣ ਵੀਡੀਓ ਵਾਇਰਲ ਹੋਣ ਤੋਂ ਬਾਅਦ ਗਵਾਂਢੀਆਂ ਨੇ ਸਾਨੂੰ ਵੱਖ-ਵੱਖ ਥਾਵਾਂ ਤੋਂ ਵੀਡੀਓ ਭੇਜਣੀਆਂ, ਫੋਟੋਆਂ ਭੇਜਣੀਆਂ ਸ਼ੁਰੂ ਕਰਤੀਆਂ ਵੀ ਇਹ ਸਾਨੂੰ ਫਲਾਣੇ ਮਹੀਨੇ ਮਿਲਿਆ ਸੀ, ਸਾਨੂੰ ਫਲਾਣੀ ਥਾਂ ਤੇ ਮਿਲਿਆ ਸੀ ਬੱਚਾ, ਕਿਉਂਕਿ ਇਹ ਪਹਿਲਾਂ ਲੇਡੀ ਜਿਹੜੀ ਮਨੀ ਸ਼ਰਮਾ, ਇਹ ਪਹਿਲਾਂ ਗੋਬਿੰਦ ਬਾਗ ਰਹਿੰਦੀ ਸੀ, ਉੱਥੇ ਇਸ ਬੱਚੇ ਦੇ ਉੱਪਰ ਤਸ਼ੱਦਦ ਉੱਥੇ ਵੀ ਹੁੰਦਾ ਸੀ।
ਹੁਣ ਬੱਚੇ ਦੀ ਕਸਟਡੀ ਨੂੰ ਲੈ ਕੇ ਗੱਲ ਹੈ ਜੀ, ਕਸਟਡੀ ਕਿਹਨੂੰ ਦੋਗੇ?
ਦੇਖੋ, ਅਸੀਂ ਬੱਚੇ ਨੂੰ ਬਿਲਕੁਲ, ਬਿਲਕੁਲ ਜੀ, ਅਸੀਂ ਬੱਚੇ ਨੂੰ ਬਿਲਕੁਲ ਸਾਂਭਾਂਗੇ ਜੀ, ਪੜ੍ਹਾਵਾਂਗੇ, ਲਿਖਾਵਾਂਗੇ। ਜਦੋਂ 18 ਸਾਲ ਦਾ ਹੋ ਗਿਆ, ਉਹਨੇ ਜਿੱਥੇ ਰਹਿਣਾ, ਜੇ ਉਹ ਕਹੂਗਾ ਮੇਰਾ ਵਿਆਹ ਕਰੋ ਜਾਂ ਮੈਨੂੰ ਕਿਤੇ ਕੰਮ ਲਵਾਓ ਕਿਤੇ ਵੀ, ਉਹ ਅਸੀਂ ਹਰ ਪੱਖ ਤੋਂ ਸੰਸਥਾ ਨਾਲ ਖੜੂਗੀ ਜੀ। ਔਰ ਉਸ ਤੋਂ ਬਾਅਦ ਉਹਨੇ ਜਿੱਥੇ ਰਹਿਣਾ ਹੋਊ, ਜੇ ਤਾਂ ਉਹਨੇ ਸੰਸਥਾ 'ਚ ਰਹਿਣਾ ਹੋਊ, ਸੇਵਾ ਕਰਨੀ ਹੋਊ ਜਾਂ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਨਾ ਹੋਊ, ਤਾਂ ਉੱਥੇ ਉਹਨੂੰ ਜਿਹੜਾ ਕਾਰੋਬਾਰ ਕਰਕੇ ਦਿੱਤਾ ਜਾਊਗਾ।
ਪਰਿਵਾਰ ਕਹਿੰਦੇ ਅਸੀਂ ਲੈ ਕੇ ਜਾਵਾਂਗੇ ਫਿਰ?
ਦੇਖੋ, ਪਰਿਵਾਰ ਨੇ ਤਾਂ ਪਹਿਲਾਂ ਜਿਹੜੀ ਇਹ ਸਾਰਾ ਕੁਝ ਕੀਤਾ ਹੈ ਨਾ ਜੀ, ਪਰਿਵਾਰ ਤੋਂ ਤਾਂ ਅਸੀਂ ਦੂਜੇ ਬੱਚੇ ਦੀ ਵੀ ਮੰਗ ਕਰ ਰਹੇ ਵੀ ਸਾਨੂੰ ਦੂਜਾ ਬੱਚਾ ਵੀ ਦੇ ਦਿਓ ਛੋਟਾ। ਕਿਉਂ ਇਹਨੂੰ ਤੁਸੀਂ ਨਰਕ 'ਚ ਸਿੱਟੋਗੇ ਜਾ ਕੇ? ਅੱਜ ਨਹੀਂ ਤਾਂ ਤੁਸੀਂ 6 ਮਹੀਨਿਆਂ ਨੂੰ ਇਹਨੂੰ ਫੇਰ ਉਸੇ ਹਾਲਾਤਾਂ 'ਚ ਭੇਜ ਦੋਗੇ। ਤੇ ਅਸੀਂ ਕੋਸ਼ਿਸ਼ ਸਾਡੀ ਇਹ ਆ ਵੀ ਸਾਨੂੰ ਦੋਨੇ ਬੱਚੇ ਮਿਲ ਗਏ ਤਾਂ ਅਸੀਂ ਉਹਨਾਂ ਨੂੰ ਲਚਕਾਣੀ ਪਿੰਡ ਰੱਖ ਕੇ ਉਹਨਾਂ ਨੂੰ ਪੜ੍ਹਾਵਾਂਗੇ, ਲਿਖਾਵਾਂਗੇ ਅੱਗੇ, ਗੁਰੂ ਮਹਾਰਾਜ ਨੂੰ ਪਤਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸੰਸਥਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹਨਾਂ ਬਾਰੇ ਇਹਨਾਂ ਦਾ ਧੰਨਵਾਦ ਮੈਂ ਕਹਿੰਦੀ ਵੀ ਇਹਨਾਂ ਦਾ ਸ਼ਾਬਾਸ਼ ਏ, ਜਿਨ੍ਹਾਂ ਨੇ ਮੇਰਾ ਬੱਚਾ ਮਿਲਾਤਾ। ਮੈਂ ਇਹਨਾਂ ਦਾ ਜਿਉਂਦੀ ਆ ਨਾ ਜਿੰਨਾਂ ਦੇ, ਮੈਂ ਇਹਨਾਂ ਦਾ ਗੁਣ ਨਹੀਂ ਭੁਲਾ।
ਹੁਣ ਬੱਚਾ ਤੁਸੀਂ ਲੈ ਕੇ ਜਾਓਗੇ?
ਉਹ ਵੇਖ ਲਾਂਗੇ ਸਵੇਰੇ ਵੀ ਕੀ ਕਰਦੇ ਆ, ਜਿਸ ਤਰ੍ਹਾਂ ਇਹ ਕਹਿਣਗੇ ਅਸੀਂ ਇਹਨਾਂ ਦੇ ਪਿੱਛੇ ਹਾਂ।
ਧੰਨਵਾਦ ਜੀ।
ਅਸੀਂ ਇਹਨਾਂ ਦੇ ਮਗਰ ਆ। ਇਹ ਜਿਸ ਤਰ੍ਹਾਂ ਕਹਿਣਗੇ ਸਾਨੂੰ, ਮੈਂ ਉਸ ਤਰ੍ਹਾਂ ਕਰਨਾ।
ਠੀਕ ਹੈ ਜੀ, ਠੀਕ।